ਜੀ ਤੁਹਾਨੂੰ ਪਤਾ ਤਾਂ ਹੈਗਾ ਮਨਪ੍ਰੀਤ ਕਿੱਥੇ ਹੈਗੀ, ਨਾਲੇ ਉਹ ਜੇ ਸਣੀ ਨਾਲ ਗੱਲ ਕਰੂਗੀ ਤਾਂ ਤੁਹਾਨੂੰ ਪਤਾ ਰਿਸਕ ਹੈ ਇਸ ਗੱਲ ਵਿੱਚ।
ਇਹ ਗੱਲ ਦਾ ਤਾਂ ਮੈਨੂੰ ਵੀ ਪਤਾ ਸੰਦੀਪ ਵੀ ਰਿਸਕ ਤਾਂ ਇਹ ਗੱਲ ਦੇ ਵਿੱਚ ਹੈਗਾ ਹੈਗਾ, ਪਰ ਹੁਣ ਤੈਨੂੰ ਵੀ ਪਤਾ ਹੈਗਾ ਵਿਆਹ ਦੇ ਦਿਨ ਨੇੜੇ ਆਉਂਦੇ ਜਾਂਦੇ ਆ ਤੇ ਉਸ ਤੋਂ ਬਾਅਦ ਆਪਣੇ ਹੱਥ ਪੱਲੇ ਕੁਝ ਵੀ ਨਹੀਂ ਰਹਿਣਾ ਫਿਰ।
ਉਹ ਪੁੱਤ ਮੇਰੀ ਗੱਲ ਸੁਣ, ਸੋਚ ਤਾਂ ਦੇਖ ਲੱਗੀ ਰਹਿੰਦੀ ਹੈ ਹਨਾ, ਜੇ ਤਾਂ ਆ ਜੇ ਤਾਂ ਬਾਹਲੀ ਚੰਗੀ ਗੱਲ ਹੈ, ਭਾਵੇਂ ਦੀ ਦੁਬਾਰੇ ਵਗ ਜੇ, ਕੇਰਾਂ ਆ ਜੇ ਆਪਦਾ। ਸਾਰੇ ਅਸਗੀਰੀਆਂ ਵਾਲੇ ਹੋਣਗੇ, ਕਿਸੇ ਨੂੰ ਕੀ ਪਤਾ ਵੀ ਕਿੱਥੇ ਰਹਿੰਦਾ।
ਬਈ ਦੀਪ ਬਾਈ ਤੇ ਭਾਬੀ ਦੀ ਗੱਲ ਕਰਨੀ ਸੀ ਤੁਹਾਡੇ ਨਾਲ। ਭਾਬੀ।
ਹਾਂ ਸਨੀ, ਆ ਜਾ। ਕੀ ਹੋ ਗਿਆ ਫਿਰ, ਮੂੰਹ ਲਮਕਾ ਰੱਖਿਆ ਹੈਗਾ ਤੈਨੇ?
ਤੇਰੀ ਗੱਲ ਹੋਈ ਉਹਦੇ ਨਾਲ, ਮਨਪ੍ਰੀਤ ਨਾਲ?
ਨਾ ਹੋਈ ਨਹੀਂ ਮੇਰੇ ਤਾਂ ਗੱਲ। ਤੇਰੀ ਗੱਲ ਹੋਈ?
ਮੇਰਾ ਫੋਨ ਹੀ ਨਹੀਂ ਚੱਕਿਆ ਉਹਨੇ।
ਅੱਛਾ, ਇਹ ਤਾਂ ਯਾਰ ਔਖਾ ਹੀ ਹੋ ਗਿਆ ਹਨਾ ਫਿਰ ਹੁਣ।
ਹੁਣ ਦੱਸ ਕੌਣ ਸਹੀ ਹੈ ਕੌਣ ਗਲਤ ਹੈ? ਤੂੰ ਕਹਿੰਦੀ ਹੈ ਬੜਾ ਫੋਨ ਲਾਉਂਦਾ ਹੈਗਾ। 2 ਦਿਨ ਹੋ ਗਏ ਇਹਨੂੰ ਗਈ ਨੂੰ।
ਹੂੰ, ਹੋ ਗਈ ਜੀ ਮੇਰੀ ਗੱਲ ਉਹਦੇ ਨਾਲ।
ਅੱਛਾ,
ਦੇਖੀ ਕਿੰਨਾ ਖੁਸ਼ ਹੋਇਆ।
ਕੀ ਕਹਿੰਦੀ?
ਚੰਗੀ ਭਲੀ ਆ, ਕੁਛ ਨਹੀਂ ਹੋਇਆ ਉਹਨੂੰ।
ਤੇ ਫਿਰ ਮੇਰਾ ਫੋਨ ਤਾਂ ਚੱਕ ਲੈ, ਮੇਰੇ ਬਾਰੇ ਕੀ ਹੋ ਜਾਂਦਾ ਵਾ?
ਦੇਖੋ ਕਹੀ ਜਾਂਦੀ ਸੀ ਵੀ ਮੈਂ ਸਣੀ ਨਾਲ ਵੀ ਆਪੀ ਗੱਲ ਕਰ ਲੂੰਗੀ, ਉਹਨੂੰ ਕਹਿ ਵੀ ਵਾਰੀ ਵਾਰੀ ਕਾਲ ਨਾ ਕਰੇ ਮੈਨੂੰ। ਤੇ ਤੂੰ ਇੰਨੇ ਕਾਲ ਮੈਸੇਜ, ਓਹੋ।
ਚੱਲ ਮੈਂ
ਉਹ ਕਹਿੰਦੀ ਉਹਨੂੰ ਕਹਿ ਦੇ ਵੀ ਨਾ ਮੈਨੂੰ ਵਾਰੀ ਵਾਰੀ ਫੋਨ ਲਾਵੇ, ਉਹਦੇ ਨਾਲ ਮੰਮੀ ਡੈਡੀ ਹੁੰਦੇ ਆ ਕੋਲੇ।
ਉਹ ਭਾਬੀ, ਮੰਮੀ ਡੈਡੀ ਤਾਂ ਹੁੰਦੇ ਆ, 2 ਮਿੰਟ ਸਾਈਡ ਤੇ ਹੋ ਕੇ ਬੰਦਾ ਦੱਸ ਤਾਂ ਸਕਦਾ ਹੀ ਹੈ ਵੀ ਠੀਕ ਆ, ਹਾਂ ਸਾਰੇ ਠੀਕ ਨੇ। ਟੈਨਸ਼ਨ ਹੋ ਜਾਂਦੀ ਹੈ ਬੰਦੇ ਨੂੰ।
ਬਸ ਤੂੰ ਟੈਨਸ਼ਨ ਨਾ ਲੈ, ਸਾਰੇ ਠੀਕ ਨੇ, ਓਕੇ ਆ ਮਨਪ੍ਰੀਤ ਵੀ ਉੱਥੇ। ਤੇ ਤੂੰ ਵਾਰੀ ਵਾਰੀ ਨਾ ਫੋਨ ਲਾ, ਉਹਦੇ ਮੰਮੀ ਡੈਡੀ ਕੋਲੇ ਹੁੰਦੇ ਆ, ਫਿਰ ਐਵੇਂ ਉਹਨੂੰ ਆਊਟ ਜਿਹਾ ਲੱਗਦਾ ਹੈਗਾ।
ਅੱਛਾ, ਫਿਰ ਕੀ ਕਹਿੰਦੀ, ਕਿੱਦਣ ਆਉਣਾ ਗਾ?
ਆ ਜਾਊਗੀ ਬਸ ਇੱਕ ਅੱਧੇ ਦਿਨ ਚ। ਐਂ ਤਾਂ ਮੈਂ ਵੀ ਨਹੀਂ ਪੁੱਛਿਆ ਉਹਨੂੰ ਵੀ ਕਿੱਦੇ ਆਉਣਾ, ਕਿਉਂ ਕਿੰਨੇ ਦਿਨਾਂ ਬਾਅਦ ਗਈ ਆ ਉਹਦੇ ਮੰਮੀ ਡੈਡੀ ਕੋਲੇ। ਮੈਂ ਚੱਲ ਜਦੋਂ ਉਹਦਾ ਜੀ ਕੀਤਾ ਆਪੇ ਆ ਜਾਊਗੀ।
ਹੋਰ ਨਹੀਂ ਬੋਲੀ ਕੁਛ?
ਨਹੀਂ।
ਮੇਰੇ ਬਾਰੇ ਨਹੀਂ ਪੁੱਛਿਆ ਕੁਛ?
ਤੇਰੇ ਬਾਰੇ ਜ਼ਰੂਰੀ ਪੁੱਛਣਾ ਉਹਨੇ? ਉਹਨੇ ਤਾਂ ਮੇਰਾ ਹਾਲ ਚਾਲ ਪੁੱਛਿਆ ਸੀਗਾ।
ਕਿਉਂ, ਮੈਂ ਕਿਸੇ ਦਾ ਮੁੰਡਾ ਨਹੀਂ ਗਾ? ਹੋਰ
ਨਾ ਪੁੱਛਦੀ ਸੀਗੀ। ਮੈਂ ਕਿਹਾ ਮੈਂ ਕਿਹਾ ਠੀਕ ਆ, ਉਹਨੂੰ ਕੁਛ ਨਹੀਂ ਹੋਇਆ।
ਕੀ ਕਹਿੰਦੀ ਤੀ? ਅੱਛਾ, ਮੈਨੂੰ ਤਾਂ ਕੀ ਹੋਣਾ ਹੈਗਾ, ਪਰ ਐਂ ਬੰਦਾ ਫੋਨ ਤਾਂ ਚੱਕ ਲੇ।
ਕਹਿੰਦੀ ਕੋਈ ਨਹੀਂ, ਧਿਆਨ ਰੱਖਿਆ ਕਰ। ਹਾਂ, ਮੈਂ ਤਾਂ ਉਹਨੂੰ ਕਿਹਾ ਸੀ, ਮੈਂ ਕਿਹਾ ਤੂੰ ਇੱਕ ਵਾਰੀ ਗੱਲ ਤਾਂ ਕਰ ਲਾ, ਉਹਨੇ ਤਾਂ ਮੂੰਹ ਲਮਕਾ ਰੱਖਿਆ ਜਿੱਦੇ ਤੂੰ ਗਈ ਆ। ਉਹ ਕਹਿੰਦੀ ਕੋਈ ਨਹੀਂ, ਮੈਂ ਕਰ ਲੂੰਗੀ ਗੱਲ, ਤੇ ਜਦੋਂ ਉਹਦਾ ਟਾਈਮ ਲੱਗਿਆ ਉਹ ਤੈਨੂੰ ਆਪੇ ਫੋਨ ਲਾ ਲੂਗੀ, ਠੀਕ ਹੈ? ਤੇ ਤੂੰ ਵਾਰੀ ਵਾਰੀ ਨਾ ਉਹਨੂੰ ਫੋਨ ਲਾ।
ਇੱਕ ਹੋਰ ਗੱਲ ਆ ਭਾਬੀ, ਉੱਥੇ ਜਾ ਕੇ ਉਹਦੀ ਹਵਾ ਖਰਾਬ ਹੋ ਜਾਂਦੀ ਹੈ ਨਾ।
ਚਲ ਹੁਣ ਤਾਂ ਥੋੜੇ ਦਿਨਾਂ ਦੀ ਗੱਲ ਹੈ, ਤੁਹਾਡਾ ਵਿਆਹ ਹੋ ਜੂ।
ਨਾ ਇਹ ਗੱਲ ਤਾਂ ਹੈਗੀ ਹੈ ਨਾ, ਉੱਥੇ ਜਾ ਕੇ ਹਵਾ ਖਰਾਬ ਹੋ ਜਾਂਦੀ ਹੈ ਉਹਦੀ।
ਚੱਲ ਕੋਈ ਨਹੀਂ, ਕਿੰਨੇ ਟਾਈਮ ਬਾਅਦ ਗਈ ਆ, ਘਰ ਦਾ ਕੰਮ ਕਾਰ ਕਰਦੀ ਹੋਊਗੀ, ਲਾ ਲੂਗੀ ਤੈਨੂੰ ਫੋਨ ਆਪੇ।
ਚੱਲ ਕੋਈ ਨਹੀਂ, ਕੋਈ ਨਾ, ਜਦੋਂ ਮੈਂ ਆਪਦੇ ਪਿੰਡ ਵਗ ਗਿਆ ਨਾ ਤੇ ਮੈਂ ਨਾ ਫੋਨ ਚੱਕਾਂ ਨੂੰ ਫੇਰ ਪਤਾ ਲੱਗੂਗਾ।
ਕੀ ਆ, ਥੋੜੇ ਟਾਈਮ ਬਾਅਦ ਫੋਨ ਆ ਜਾਊਗਾ। ਹਾਂ, ਤੂੰ ਤਾਂ ਆਪਦੇ ਮੰਮੀ ਡੈਡੀ ਨਾਲ ਕਦੇ ਗੱਲ ਨਹੀਂ ਕੀਤੀ ਫੋਨ ਤੇ, ਤੂੰ ਜਾਏਂਗਾ ਪਿੰਡ।
ਮੈਂ ਜਾਊਂਗਾ ਤਾਂ ਹੈਗਾ ਹੀ, ਫੇਰ ਲਾਇਓ ਤੁਸੀਂ ਫੋਨ।
ਜੇ ਲਾਇਆ ਫਿਰ ਚੱਕਣਾ ਨਹੀਂ ਹੈ ਸਾਡਾ ਫੋਨ।
ਥੱਪੜ ਭਾਲਦੀ ਆ ਉਹ।
ਐਵੇਂ ਨਾ ਸਾਡੀ ਕੁੜੀ ਨੂੰ ਕਦੇ ਕਿਤੇ ਮੈਂ ਤੇਰੇ ਕੰਨ ਖਿੱਚਦਾ।
ਥੱਪੜ ਤਾਂ ਭਾਲਦੀ ਐ, ਲਾਉਣੇ ਪੈਣਗੇ।
ਚੱਲ ਕੋਈ ਨੀ, ਉਹ ਤੈਨੂੰ ਆਪੇ ਫੋਨ ਕਰ ਲੂਗੀ, ਠੀਕ ਹੈ? ਤੇ ਤੂੰ ਵਾਰੀ ਵਾਰ ਨਾ ਫੋਨ ਲਾਈ, ਉਹਦਾ ਡੈਡੀ ਹੁੰਦਾ ਗਾ ਘਰੇ, ਐਵੇਂ ਆਊਟ ਜਿਹਾ ਲੱਗਦਾ। ਕੁੜੀਆਂ ਨੂੰ ਨਾ ਸੰਗ ਸ਼ਰਮ ਬਥੇਰੀ ਹੁੰਦੀ ਹੈਗੀ।
ਨਾ ਨਾ, ਕੋਈ
ਤੇ ਉਹ ਸੰਗਦੀ ਹੈ ਤੇਰੇ ਨਾਲ, ਤਾਂ ਹੀ ਨਹੀਂ ਗੱਲ ਕਰਦੀ।
ਇਹ ਤਾਂ ਹੈ। ਚੱਲ ਕੋਈ ਨਾ।
ਹਾਏ ਰੱਬਾ, ਇਹਦਾ ਫੋਨ ਆਉਣ ਨਹੀਂ ਲੱਗਦਾ। ਮੈਂ ਕਰਦੀ ਹਾਂ, ਸੰਦੀਪ ਨਾਲ ਗੱਲ ਕਰਦੀ ਹਾਂ। ਬਹੁਤ ਟਾਈਮ ਹੋ ਗਿਆ, ਕਿੰਨਾ ਕੁ ਚਿਰ ਇਗਨੋਰ ਮਾਰੂ? ਜੇ ਇਹਨੂੰ ਪਤਾ ਲੱਗ ਗਿਆ ਨਾ, ਮਾਰ ਹੀ ਦੇਣਾ ਇਹਨੇ। ਚੱਕ ਲਾ, ਇੱਕ ਪਤਾ ਨਹੀਂ ਕਿੱਥੇ ਵਗ ਜਾਂਦੀ ਆ ਫੋਨ ਰੱਖ ਕੇ। ਹੈਲੋ, ਹਾਂ ਸੰਦੀਪ। ਹਾਂ, ਮੈਂ ਤਾਂ ਠੀਕ ਹਾਂ, ਪਹੁੰਚ ਵੀ ਗਈ। ਉਹ ਯਾਰ, ਐਡੀ ਛੇਤੀ ਕਿੱਥੇ ਹੋ ਗਿਆ? ਇਹ ਕੀ ਦੁਕਾਨ ਤੋਂ ਚੀਜ਼ ਦਵਾਉਣੀ ਕਿਸੇ ਜਵਾਕ ਨੂੰ ਵੀ ਮੈਂ ਦਵਾ ਕੇ ਆ ਜਾਊਂਗੀ। ਮੈਂ ਮੰਨਦੀ ਹਾਂ ਯਾਰ, ਪਰ ਇਹ ਕੰਮ ਤਾਂ ਹੌਲੀ ਹੌਲੀ ਹੋਊਗਾ ਨਾ, ਇੰਨੀ ਕਾਹਲੀ ਨਾਲ ਤਾਂ ਹੋਣਾ ਵੀ ਨਹੀਂ। ਨਹੀਂ ਛੱਡ, ਉਹ ਮੈਂ ਆਪੇ ਦੇਖ ਲੂੰ। ਨਹੀਂ, ਮੈਂ ਤੈਨੂੰ ਚੰਗਾ ਭਲਾ ਕਹਿ ਕੇ ਗਈ ਸੀ ਵੀ ਤੂੰ ਸਨੀ ਦਾ ਧਿਆਨ ਰੱਖੀ, ਉਹ ਫੋਨ ਲਾਈ ਜਾਂਦਾ ਬਾਰ ਬਾਰ ਮੈਨੂੰ। ਯਾਰ, ਮੈਂ ਕੀ ਕਰਾਂ? ਤੇਰੇ ਤੋਂ 2 ਦਿਨ ਸਨੀ ਨਹੀਂ ਸੰਭਿਆ ਗਿਆ ਯਾਰ। ਗੁੱਸੇ 'ਚ ਨਹੀਂ ਬੋਲ ਰਹੀ ਸੰਦੀਪ, ਤੂੰ ਵੀ ਤਾਂ ਸਮਝਣਾ। ਜੇ ਇਹਨੂੰ ਪਤਾ ਲੱਗ ਗਿਆ ਕਿ ਮੈਂ ਹਜੇ ਵੀ ਉਹਦੇ ਨਾਲ ਗੱਲ ਕਰਦੀ ਹਾਂ ਜਾਂ ਮੇਰੇ ਕੋਲ ਉਹਦਾ ਫੋਨ ਆਉਂਦਾ, ਤਾਂ ਇਹ ਬੰਦੇ ਨੇ ਫੋਟੋ ਡਿਲੀਟ ਕਰਨੀ ਤਾਂ ਬਹੁਤ ਦੂਰ ਦੀ ਗੱਲ ਹੈ। ਉਰੇ ਨਹੀਂ ਪਤਾ ਇਹ ਮੈਨੂੰ ਮਾਰ ਮੂਰ ਹੀ ਦੇਵੇ। ਚੱਲ ਯਾਰ, ਗੱਲ ਕਿਹੜੇ ਟਾਈਮ ਕਰਾਂ? ਚਲ ਕੋਈ ਗੱਲ ਨਹੀਂ, ਮੈਂ ਦੇਖਦੀ ਹਾਂ, ਟਾਈਮ ਕੱਢ ਕੇ ਕਰ ਲੂੰਗੀ ਫੋਨ, ਪਰ ਮੈਂ ਬਾਹਲਾ ਨਹੀਂ ਕਰ ਸਕਦੀ, ਇੱਕ ਅੱਧੀ ਵਾਰੀ ਕਾਲ ਕਰ ਸਕਦੀ ਹਾਂ। ਚੱਲ ਚੰਗਾ, ਕਰ ਲੂੰਗੀ ਮੈਂ, ਪਰ ਉਸ ਤੋਂ ਬਾਅਦ ਸਾਂਭ ਲਈ। ਉਹ ਯਾਰ, ਪਰੇ ਸੁੱਟ ਦੇ ਇਹਦਾ ਫੋਨ ਫੋਨ ਚੱਕ ਕੇ, ਜਿਹੜਾ ਹਿਲਾਉਣੋਂ ਹਟ ਜਾਏ ਮੈਨੂੰ। ਚੱਲ ਠੀਕ ਹੈ, ਚੰਗਾ। ਜੇ ਕੋਈ ਆ ਗਿਆ ਉਰੇ ਫਿਰ ਫੜੀ ਜਾਣਾ, ਆਪਣਾ ਪਲਾਨ ਵੀ ਖਰਾਬ ਹੋ ਜੂ। ਚੰਗਾ, ਮੇਰੀ ਮਾਂ, ਕਰ ਲੂੰਗੀ। ਚੰਗਾ।
ਸੰਦੀਪ, ਸੱਚ ਤੈਨੂੰ ਮੈਂ ਪੁੱਛਦਾ ਸੀ ਤੇ ਮਨਪ੍ਰੀਤ ਨਾਲ ਗੱਲ ਹੋ ਗਈ ਸੀ ਤੇਰੀ?
ਹਾਂਜੀ। ਹੋਈ ਤਾਂ ਹੈਗੀ ਆ ਮੇਰੀ ਮਨਪ੍ਰੀਤ ਨਾਲ ਗੱਲ, ਪਰ ਬਾਕੀ ਸਿਰੇ ਉਹ ਕਹਿੰਦੀ ਵੀ ਹਜੇ ਤੱਕ ਉਹਨੇ ਫੋਟੋਆਂ ਤੇ ਵੀਡੀਓ ਡਿਲੀਟ ਨਹੀਂ ਕੀਤਾ ਹੈਗਾ।
ਕੀਤੀ ਨਹੀਂ ਹਜੇ ਤੱਕ ਡਿਲੀਟ? ਪਰ ਆਪਣੇ ਕੋਲੇ ਟਾਈਮ ਤਾਂ ਬਹੁਤ ਥੋੜ੍ਹਾ ਹੈਗਾ, ਫਿਰ ਕਰੂ ਕਦੋਂ ਡਿਲੀਟ?
ਮੈਨੂੰ ਵੀ ਪਤਾ ਜੀ ਟਾਈਮ ਬਹੁਤ ਥੋੜ੍ਹਾ ਗਾ, ਪਰ ਉਹ ਯਕੀਨ ਵੀ ਨਹੀਂ ਕਰਦਾ ਪਿਆ ਨਾ ਮਨਪ੍ਰੀਤ ਤੇ। ਜਦੋਂ ਉਹਨੂੰ ਯਕੀਨ ਹੋਇਆ ਫਿਰ ਕਿਤੇ ਉਹ ਫੋਟੋਆਂ ਤੇ ਵੀਡੀਓ ਕਹਿ ਕੇ ਕਰਵਾਊਗੀ ਉਹ ਤੋਂ ਡਿਲੀਟ। ਬਾਕੀ ਤੁਹਾਨੂੰ ਪਤਾ ਹੀ ਹੈਗਾ ਕਿੰਨਾ ਹਰਾਮੀ ਆਦਮੀ ਹੈ ਉਹ, ਮੈਨੂੰ ਤਾਂ ਜਮਾ ਵੀ ਨਹੀਂ ਵਧੀਆ ਲੱਗਦਾ।
ਯਕੀਨ ਤਾਂ ਉਹਨੂੰ, ਉਹ ਗੱਲ ਤਾਂ ਸਾਰੀ ਠੀਕ ਹੈ, ਪਰ ਯਕੀਨ ਤਾਂ ਉਹਨੂੰ ਦਿਵਾਉਣਾ ਪਊਗਾ। ਤੈਨੂੰ ਵੀ ਪਤਾ ਹੈ, ਇੱਕ ਵਾਰ ਵਿਆਹ ਹੋ ਗਿਆ ਤੇ ਵਿਆਹ ਤੋਂ ਬਾਅਦ ਆ ਫੋਟੋ ਵੀਡੀਓ ਬਾਹਰ ਆ ਗਈਆਂ, ਉਹਦੇ ਨਤੀਜੇ ਫਿਰ ਬਹੁਤ ਮਾੜੇ ਨਿਕਲਣੇ ਆ। ਉਹਦੇ ਤੋਂ ਪਹਿਲਾਂ ਆਪਾਂ ਨੂੰ ਹੀ ਕੁਛ ਨਾ ਕੁਛ ਕਰਨਾ ਪਊਗਾ।
ਆਪਾਂ ਕੀ ਕਰੀਏ ਜੀ, ਹੁਣ ਜਿੰਨਾ ਕੁ ਆਪਣੇ ਤੋਂ ਬਣਦਾ ਪਿਆ ਆਪਾਂ ਕਰੀ ਜਾਂਦੇ ਹੈਗੇ। ਵਿਚਾਰੀ ਮਨਪ੍ਰੀਤ ਨੂੰ ਵੀ ਪਤਾ ਮੈਂ ਕਿਵੇਂ ਉੱਥੇ ਭੇਜਿਆ ਗਾ, ਮੈਨੂੰ ਤਾਂ ਆਪ ਨੂੰ ਵੀ ਨਹੀਂ ਚੰਗਾ ਲੱਗੀ ਜਾਂਦਾ ਵੀ ਮੈਂ ਉਹਨੂੰ ਉੱਥੇ ਭੇਜਤਾ।
ਉਹ ਤਾਂ ਹੁਣ ਮੈਨੂੰ ਵੀ ਪਤਾ ਹੈਗਾ ਵੀ ਉੱਥੇ ਭੇਜਣਾ ਇੱਕ ਤਰ੍ਹਾਂ ਦਾ ਸੇਫ ਵੀ ਹੈ ਨਹੀਂ ਗਾ, ਕੁਛ ਵੀ ਹੋ ਸਕਦਾ। ਪਰ ਜੇ ਆਹ ਕਦਮ ਨਾ ਚੱਕਦੇ, ਰਿਸਕ ਨਾ ਲੈਂਦੇ, ਤਾਂ ਫਿਰ ਉਸ ਤੋਂ ਬਾਅਦ ਉਹਦੀ ਸਾਰੀ ਲਾਈਫ ਹੀ ਖਰਾਬ ਹੋ ਜਾਣੀ ਸੀ। ਇੱਕ ਵਾਰ ਫੋਟੋਆਂ ਵੀਡੀਓ ਲੀਕ ਹੋ ਗਈਆਂ, ਵਾਇਰਲ ਹੋ ਗਈਆਂ, ਤਾਂ ਉਹ ਕੁੜੀ ਦੀ ਕੀ ਇੱਜ਼ਤ ਰਹਿ ਜਾਣੀ ਸੀ? ਕੀ ਕਿਸੇ ਨੂੰ ਮੂੰਹ ਦਿਖਾ ਦਿੰਦੇ ਉਹ?
ਸਹੀ ਗੱਲ ਆ, ਮਨਪ੍ਰੀਤ ਦਾ ਵੀ ਕੀ ਕਸੂਰ ਆ ਵਿਚਾਰੀ ਦਾ, ਹੁਣ ਜ਼ਿੰਦਗੀ 'ਚ ਕਿੰਨੇ ਦੁੱਖ ਦੇਖੇ ਨੇ, ਆ ਹੁਣ ਕਿਤੇ ਖੁਸ਼ ਹੋਈ ਹੈਗੀ ਤੇ ਹੁਣ ਫੇਰ ਉਹੀ ਸਭ ਕੁਛ। ਜੇ ਫੋਟੋਆਂ ਤੇ ਵੀਡੀਓ ਡਿਲੀਟ ਹੋਈਆਂ ਤਾਂ ਫਿਰ ਵਧੀਆ, ਸਾਰਾ ਕੁਛ ਵਧੀਆ ਹੋਊਗਾ ਉਹਦੀ ਜ਼ਿੰਦਗੀ 'ਚ। ਪਰ ਉਹ ਪੂਰੀ ਕੋਸ਼ਿਸ਼ ਕਰੀ ਜਾਂਦੀ ਹੈ ਵੀ ਕਿਵੇਂ ਨਾ ਕਿਵੇਂ ਕਰਕੇ ਨਾ ਉਹ ਤੋਂ ਆਪਣਾ ਵੀਡੀਓ ਡਿਲੀਟ ਕਰਵਾ ਦੇ।
ਬਸ ਜਿੰਨਾ ਛੇਤੀ ਹੋ ਜਾਏ ਨਾ ਆਹ ਕੰਮ ਉਹ ਕਰ ਦੇ, ਨਹੀਂ ਆਪਣੇ ਕੋਲੇ ਵੀ ਦਿਨ ਥੋੜ੍ਹੇ ਹੈਗੇ। ਫਿਰ ਜਦੋਂ ਵਿਆਹ ਦਾ ਸਿਸਟਮ ਚੱਲ ਪਿਆ ਨਾ, ਉਸ ਤੋਂ ਬਾਅਦ ਕੁਛ ਵੀ ਨਹੀਂ ਹੋਣਾ, ਨਾ ਮਨਪ੍ਰੀਤ ਤੋਂ ਘਰੋਂ ਬਾਹਰ ਜਾਇਆ ਜਾਣਾ ਅਤੇ ਨਾ ਉਹਨੇ ਫਿਰ ਡਿਲੀਟ ਕਰਨੀਆਂ ਨੇ ਫੋਟੋ ਵੀਡੀਓ।
ਬਾਕੀ ਤੁਸੀਂ ਨਾ ਸਣੀ ਨੂੰ ਆਪਦੇ ਨਾਲ ਹੀ ਰੱਖਿਆ ਕਰੋ। ਇੱਥੇ ਤਾਂ ਨਾ ਵਾਰੀ ਵਾਰੀ ਮੈਨੂੰ ਕਹਿੰਦਾ, ਭਾਬੀ ਤੇਰੀ ਮਨਪ੍ਰੀਤ ਨਾਲ ਗੱਲ ਹੋਈ, ਮੇਰੀ ਗੱਲ ਕਰਾ ਦੀ। ਹੁਣ ਮੈਂ ਉਹਨੂੰ ਕੀ ਕਹਾਂ, ਮੈਂ ਤਾਂ ਮਸਾਂ ਟਾਲਿਆ ਗਾ ਉਹਨੂੰ।
ਯਾਰ ਆਸਾ ਪਾਸਾ ਦੇਖ ਕੇ ਮਨਪ੍ਰੀਤ ਨੂੰ ਕਹਿ ਦੇ ਤੂੰ ਇੱਕ ਅੱਧੀ ਵਾਰੀ ਸੰਦੇ ਇਹਦੇ ਨਾਲ, ਸਣੀ ਨਾਲ ਗੱਲ ਕਰ ਲੈ।
ਲੈ ਐਵੇਂ ਕਿਵੇਂ ਗੱਲ ਕਰ ਲਓ ਜੀ, ਤੁਹਾਨੂੰ ਪਤਾ ਤਾਂ ਹੈਗਾ ਮਨਪ੍ਰੀਤ ਕਿੱਥੇ ਹੈਗੀ। ਨਾਲੇ ਉਹ ਜੇ ਸਣੀ ਨਾਲ ਗੱਲ ਕਰੂਗੀ ਤਾਂ ਤੁਹਾਨੂੰ ਪਤਾ ਰਿਸਕ ਹੈ ਇਸ ਗੱਲ ਵਿੱਚ।
ਇਹ ਗੱਲ ਦਾ ਤਾਂ ਮੈਨੂੰ ਵੀ ਪਤਾ ਸੰਦੀਪ ਵੀ ਰਿਸਕ ਤਾਂ ਇਹ ਗੱਲ ਦੇ ਵਿੱਚ ਹੈਗਾ ਹੈਗਾ, ਪਰ ਹੁਣ ਤੈਨੂੰ ਵੀ ਪਤਾ ਹੈਗਾ ਵਿਆਹ ਦੇ ਦਿਨ ਨੇੜੇ ਆਉਂਦੇ ਜਾਂਦੇ ਆ ਅਤੇ ਉਸ ਤੋਂ ਬਾਅਦ ਆਪਣੇ ਹੱਥ ਪੱਲੇ ਕੁਛ ਵੀ ਨਹੀਂ ਰਹਿਣਾ ਫਿਰ।
ਮੰਨਦੀ ਹਾਂ ਜੀ ਤੁਹਾਡੀ ਗੱਲ, ਪਰ ਤੁਹਾਨੂੰ ਪਤਾ ਤਾਂ ਹੈਗਾ। ਬਾਕੀ ਸਿਰੇ ਮਨਪ੍ਰੀਤ ਨਾ ਸਿਰਫ ਮੇਰੇ ਨਾਲ ਗੱਲ ਕਰ ਲੈਂਦੀ ਆ, ਉਹੀ ਬਹੁਤ ਆ। ਮੈਨੂੰ ਐਂ ਤਾਂ ਪਤਾ ਲੱਗ ਜਾਂਦਾ ਵੀ ਉਹ ਠੀਕ ਹੈਗੀ। ਤੇ ਜੇ ਤੁਹਾਡੇ ਨਾਲ ਗੱਲ ਕਰੂਗੀ ਜਾਂ ਸਣੀ ਨਾਲ ਕਰੂਗੀ ਤਾਂ ਜੇ ਉਹਨੇ ਕਿਤੇ ਦੇਖ ਲਿਆ ਹੋਰ ਨਾ ਪੰਗਾ ਪੈ ਜੇ।
ਇਸ ਗੱਲ ਦਾ ਪਤਾ ਤਾਂ ਮੈਨੂੰ ਵੀ ਹੈਗਾ, ਪਰ ਤੈਨੂੰ ਵੀ ਪਤਾ ਜਿੰਨਾ ਟਾਈਮ ਗੱਲ ਨਹੀਂ ਹੁੰਦੀ ਉਹਨਾਂ ਟਾਈਮ ਸਣੀ ਵੀ ਟਿਕ ਕੇ ਬੈਠਣ ਵਾਲਾ ਨਹੀਂ ਹੈਗਾ।
ਤੁਸੀਂ ਸਣੀ ਨੂੰ ਨਾ ਆਪਦੇ ਨਾਲ ਹੀ ਰੱਖਿਆ ਕਰੋ, ਬਸ ਖੇਤ ਲੈ ਜਾਇਆ ਕਰੋ ਉਹਨੂੰ, ਜਾਂ ਹੋਰ ਕੋਈ ਬਾਹਰ ਘਰ ਦਾ ਕੰਮ ਹੁੰਦੇ ਆ ਜਾਂ ਕੋਈ ਵੀ ਕੰਮ ਹੁੰਦਾ ਨਾ ਤੁਸੀਂ ਨਾਲ ਨਾਲ ਰੱਖਿਆ ਕਰੋ।
ਕੋਈ ਨਾ, ਬਾਕੀ ਸਿਰਿਆ ਹੁਣ ਤਾਂ ਨਾ ਵਿਆਹ ਦੀਆਂ ਤਿਆਰੀਆਂ ਚੱਲ ਪੈਣਗੀਆਂ, ਉਹਨੂੰ ਉਹਦੇ ਨਾਲ ਹੀ ਰੱਖੂੰ। ਜਿਹੜੀ ਕੋਈ ਖਰੀਦਦਾਰੀ ਵਗੈਰਾ ਕਰਨੀ ਆ ਹੁਣੀ ਕਰਨੀ ਪਊ, ਫਿਰ ਥੋੜ੍ਹੇ ਦਿਨ ਰਹਿ ਗਏ ਆਪਣੇ ਕੋਲੇ, ਕਿਉਂਕਿ ਹੁਣ ਜਿਹੜਾ ਵੀ ਉਹਨਾਂ ਦੇ ਘਰ ਬਾਰ ਦਾ ਕੋਈ ਵੀ ਸਮਾਨ ਸੱਲਾ ਲਿਆਉਣਾ ਹੈਗਾ, ਕੁਛ ਵੀ ਕਰਨਾ, ਉਹ ਆਪਾਂ ਨੂੰ ਨਾਲ ਲੱਗ ਲਗਾ ਕੇ ਕਰਾਉਣਾ ਪਊ।
ਸਹੀ ਗੱਲ ਆ ਜੀ। ਬਾਕੀ ਨਾ ਜੇ ਸਣੀ ਇੱਥੇ ਰਹਿੰਦਾ ਘਰੇ ਤਾਂ ਫਿਰ ਮੇਰੇ ਮਗਰ ਹੀ ਪਿਆ ਰਹਿੰਦਾ, ਭਾਬੀ ਮੇਰੀ ਗੱਲ ਕਰਾ ਦੇ, ਤੇਰੀ ਗੱਲ ਹੋ ਗਈ ਮਨਪ੍ਰੀਤ ਨਾਲ। ਪਰ ਉਹਦੀ ਵੀ ਗੱਲ ਸਹੀ ਹੈ ਜੀ, ਵਿਚਾਰੇ ਦੀ ਉਹਦੀ ਜਦੋਂ ਹੁਣ ਗੱਲ ਹੀ ਨਹੀਂ ਹੋ ਰਹੀ, ਉਹਨੂੰ ਵੀ ਐਂ ਹੋ ਰਿਹਾ ਵੀ ਮੈਂ ਗੱਲ ਕਰਾਂ, ਫਿਕਰ ਕਰਦਾ ਗਾ।
ਓਏ ਉਹ ਐ ਨਹੀਂ ਨਾ ਸਮਝਦਾ। ਚੱਲ ਇਹ ਗੱਲ ਦਾ ਆਪਾਂ ਨੂੰ ਤਾਂ ਪਤਾ ਵੀ ਉਹ ਕਿੱਥੇ ਗਈ ਹੈ, ਪਰ ਉਹਦੇ ਹਿਸਾਬ ਨਾਲ ਤਾਂ ਉਹ ਸਿਰਫ ਉਹਦੇ ਆਪਦੇ ਪਿੰਡ ਗਈ ਹੋਈ ਹੈ ਨਾ, ਫਿਰ ਉਹਨੂੰ ਸਮਝਣਾ ਚਾਹੀਦਾ ਵੀ ਆਪਦੇ ਮਾਂ ਪਿਓ ਕੋਲੇ ਹੈਗੀ। ਚੱਲ ਬੰਦਾ ਨਹੀਂ ਗੱਲ ਕਰਦਾ ਹੁੰਦਾ ਗਾ, ਪਰ ਉਹ ਨਿਆਣੀ ਮੱਤ ਵਰਤਦਾ ਹਰੇਕ ਜਗ੍ਹਾ 'ਤੇ।
ਹੁਣ ਜਿਸ ਜਗ੍ਹਾ ਸਣੀ ਹੈ ਨਾ ਅੱਜ, ਕਿਸੇ ਦਿਨ ਮੈਂ ਵੀ ਇਸੇ ਜਗ੍ਹਾ ਤੇ ਸੀਗੀ। ਮੈਂ ਸਮਝਦੀ ਹਾਂ ਉਹਦੇ ਦਿਲ ਤੇ ਕੀ ਬੀਤੀ ਜਾਂਦੀ ਹੈ।
ਨਹੀਂ, ਹੁਣ ਆਪਣੇ ਕਹਿਣ ਦਾ ਮਤਲਬ ਕੀ ਹੈ?
ਕੁਛ ਨਹੀਂ ਜੀ, ਜਿਹੜਾ
ਗੱਲਾਂ ਬਾਤਾਂ ਤਾਨੇ ਮਿਹਣੇ ਜਦੋਂ ਤੂੰ ਬਾਹਲੇ ਦਿੰਦੀ ਆ ਹਜੇ ਵੀ, ਹਨਾ?
ਹੁਣ ਜੋ ਤੁਸੀਂ ਮੇਰੇ ਨਾਲ ਕੀਤਾ ਗਾ ਉਹ ਤਾਂ ਮੈਂ ਭੁੱਲਣ ਵਾਲੀ ਹੈ ਹੀ ਨਹੀਂ ਗੀ। ਨਾ ਛੱਡ ਕੇ ਆਉਂਦੇ ਫਿਰ ਮੈਨੂੰ।
ਮਤਲਬ ਮਤਲਬ ਆਪਾਂ ਨੇ ਹਜੇ ਤੱਕ ਗੱਲ ਉਹ ਦਿਲ 'ਚ ਰੱਖ ਰੱਖੀ ਹੈ।
ਰੱਖਾਂ ਨਾ।
ਮੰਨਿਆ ਬੰਦੇ ਤੋਂ ਗਲਤੀ ਹੋ ਜਾਂਦੀ ਹੈ, ਇੰਨਾ ਵੀ ਕੀ ਹੈ। ਨਾਲੇ ਹੁਣ ਥੋੜੀ ਮੈਂ ਤੇਰੇ ਨਾਲ ਇਦਾਂ ਦਾ ਕੁਛ ਕੀਤਾ ਹੈਗਾ।
ਚੰਗੀ ਗੱਲ ਆ, ਨਹੀਂ ਤਾਂ ਤੁਹਾਡਾ ਹੀ ਨੁਕਸਾਨ ਆ ਜੀ। ਮੈਂ ਤਾਂ ਵਗ ਜੂੰਗੀ ਆਪਦੇ ਪੇਕੇ। ਬਾਕੀ ਸਿਰੇ ਮੇਰੇ ਮੰਮੀ ਡੈਡੀ ਵੀ ਹੁਣ ਤਾਂ ਮੇਰੇ ਨਾਲ ਵਧੀਆ ਵਰਤਦੇ ਨੇ, ਬੋਲਦੇ ਨੇ।
ਅੱਛਾ, ਤੇਰੀ ਭਰਜਾਈ ਨੇ ਤੈਨੂੰ ਐਂ ਕਹਿ ਦੇਣਾ ਵੀ ਚੱਲ ਜੁਲੀ ਬਿਸਤਰਾ ਚੱਕ ਤੇ ਜਾ, 4 ਦਿਨ ਨਹੀਂ ਵੱਧ ਲਾਉਣ ਦੇਣੇ ਉਹਨੇ।
ਅੱਛਾ ਜੀ, ਐਵੇਂ ਕਿਵੇਂ?
ਹਾਂਜੀ, ਤੇ ਮੈਨੂੰ ਪਤਾ ਉਹਨਾਂ ਦੇ ਸੁਭਾਅ ਦਾ ਵੀ, ਮੰਮੀ ਡੈਡੀ ਦਾ ਸੁਭਾਅ ਹੋਰ ਹੈ ਤੇ ਤੇਰੀ ਭਰਜਾਈ ਦਾ ਸੁਭਾਅ ਹੋਰ ਹੈ।
ਉਹ ਘਰ ਮੇਰਾ ਵੀ ਆ। ਮੈਂ ਜਿੰਨੀ ਨਰਮ ਆ ਨਾ, ਓਨੀ ਜ਼ਿਆਦਾ ਭੈੜੀ ਹੈਗੀ।
ਐਂ ਤਾਂ ਮੈਨੂੰ ਪਤਾ ਹੈ।
ਤੇ ਫਿਰ
ਜਿੰਨੀ ਨਿੱਕੀ ਉਨੀ ਤਿੱਖੀ।
ਲੈ, ਮੈਂ ਤਾਂ ਇਹੀ ਸੋਚੀ ਜਾਂਦੀ ਆ ਵੀ ਉਹ ਮੁੰਡੇ ਨੇ ਆਈ ਨਹੀਂ ਦੇਖਿਆ, ਜਾ ਕੇ ਹੀ ਬਹਿ ਗਿਆ। ਹੁਣ ਅਕਸਰ ਨੂੰ ਦੇਖ ਸਾਰੇ ਵਿਆਹ 'ਚ ਇਕੱਠ ਹੋਊਗਾ, ਗਾਹਾਂ ਮੇਰਾ ਭਰਾ ਵੀ ਪੁੱਛੂਗਾ ਵੀ ਤੇਰਾ ਉਹ ਮੁੰਡਾ ਜਮੀ ਨੀ। ਉਹ ਮੁੰਡੇ ਨੇ ਸੋਚਿਆ, ਐਂ ਨਹੀਂ ਦੇਖਦਾ ਹੈਗਾ ਵੀ ਕੇਰਾਂ ਤਾਂ ਤੂੰ ਗੇੜਾ ਮਾਰ ਜਾ, ਕੋਈ ਆਪਦੇ ਘਰ ਦੀ ਵੀ ਖਬਰ ਸਬਰ ਲੈ ਲੈ ਕਿ ਆਈ ਤਾਂ ਨਹੀਂ ਵੀ ਹੁਣ ਸਹੁਰੇ ਨੀ, ਸਹੁਰੇ ਨਾਲ ਕਿਹੜਾ ਕੋਈ ਗੱਲ ਕਰੀ ਸੀਗੀ ਵੀ ਉੱਥੇ ਹੀ ਬੈਠਣਾ ਜਾ ਕੇ। ਕੀ ਕਰਾਂ ਮਨਾ, ਇਹ ਸੋਚ ਲੱਗੀ ਰਹਿੰਦੀ ਹੈ ਵੀ ਐਂ ਉਦਾਸ ਹੋਇਆ ਰਹੀ ਨਹੀਂ, ਕੀ ਕਰਾਂ।
ਮੰਮੀ ਕੀ ਹੋ ਗਿਆ? ਕੀ ਇਕੱਲੇ ਬੋਲੀ ਜੇ ਜਾਂਦੇ ਹੋ?
ਕੁੜੇ ਹੋਇਆ ਤਾਂ ਕੁਛ ਨਹੀਂ ਵੀਰ, ਉਹ ਮੁੰਡੇ ਦੀ ਗੱਲ ਕਰਦੀ ਆ ਦੀਪ ਦੀ। ਮੈਂ ਆਖਦੀ ਆ ਵੀ ਜਦੋਂ ਹੁਣ ਵਿਆਹ 'ਚ ਦੇਖੀ ਸਾਰੇ ਪੁੱਛਣਗੇ ਵੀ ਆਖਣਗੇ ਉਹੀ ਗੱਲ ਵੀ ਉਹ ਨਹੀਂ ਹੈਗਾ, ਕੀ ਵਾਰ ਉੱਤਰ ਦੇਊਂਗੀ, ਕਿਹਦੇ ਕਿਹਦੇ ਮੂੰਹ ਫੜੂ, ਕੀ ਕੀ ਗੱਪ ਮਾਰੂੰਗੀ।
ਫਿਰ ਮੰਮੀ ਹੁਣ ਆਪਾਂ ਕੀ ਕਰ ਸਕਦੇ ਆਂਗੇ? ਦੀਦੀ ਹੋਰਾਂ ਨੂੰ ਆਪ ਨੂੰ ਸੋਚਣਾ ਚਾਹੀਦਾ ਗਾ।
ਪੁੱਤ ਐਂ ਵੀ ਕੇਰਾਂ ਤਾਂ ਚੱਲ ਵੀ ਜਿਵੇਂ ਹੁਣ ਵਿਆਹ ਕਰਾਂਗੇ ਚੱਲ ਇਹਦਾ, ਕੇਰਾਂ ਤਾਂ ਉਹੀ ਗੱਲ ਵੀ ਇਹਨਾਂ ਦੇ ਸਾਰੇ ਸਕੀਰੀਆਂ ਵਾਲੇ ਹੋਣਗੇ, ਕੇਰਾਂ ਤਾਂ ਵੀ ਆ ਜਾਂਦਾ, ਜਦੋਂ ਹੁਣ ਫੋਨ ਹੀ ਨਹੀਂ ਚੱਕਦਾ, ਜਾਂ ਫਿਰ ਮੇਰੇ ਵਰਗੀ ਇੱਕ ਦਿਨ ਜਾ ਕੇ ਤਾਂ ਪਤਾ ਆ ਜਾ ਆਵਾਂ ਮੈਂ ਕੀ ਮੂੰਹ ਸੁੰਘਦੀ ਆ, ਕੀ ਬੋਲਦੇ ਆ।
ਤੁਸੀਂ ਲਾਇਆ ਸੀਗਾ ਫੋਨ?
ਚੱਕਦਾ ਨਹੀਂ।
ਅੱਛਾ, ਚੱਕਿਆ ਨਹੀਂ ਹੈਗਾ।
ਚੱਕਦਾ ਨਹੀਂ ਫੋਨ ਤਾਂ।
ਤੇ ਦੀਦੀ ਨੂੰ ਲਾ ਲੈਂਦੇ ਫਿਰ।
ਉਹ ਨੰਬਰ ਮੂਹਰੋਂ ਪਤਾ ਨਹੀਂ ਮੇਰਾ ਜੰਮਰ ਜਿਵੇਂ ਬਲੌਕ 'ਚ ਹੀ ਪਾਤਾ ਹੁੰਦਾ ਗਾ, ਬੀਜੀ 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 ਆਈ ਜਾਂਦਾ, ਉਹ ਕੀ ਫੋਨ ਚੱਕਦੀ ਆ। ਉਹਨੂੰ ਤਾਂ ਐਂ ਵੀ ਆਪਾਂ ਨੂੰ ਕੀ ਲੈਣਾ, ਉਹ ਆਪੇ ਬੁੜੀ ਫਿਰਦੀ ਆ ਭੌਂਕਦੀ।
ਮੰਮੀ, ਤੂੰ ਕਾਹਤੋਂ ਫਿਕਰ ਕਰਦੀ ਆ? ਜੇ ਨਹੀਂ ਫੋਨ ਚੱਕਿਆ ਤਾਂ ਕੋਈ ਗੱਲ ਨਹੀਂ, ਆਪਾਂ ਜਾ ਆਉਣੇ ਆ। ਨਾਲੇ ਬਾਈ ਐਡਾ ਵੀ ਉਹ ਨਹੀਂ ਹੈਗਾ, ਕਮਲਾ ਨਹੀਂ ਹੈਗਾ ਵੀ ਆਪਣੀ ਗੱਲ ਨਹੀਂ ਮੰਨਣੀ ਉਹਨੇ। ਆਪਣੇ ਕਹੇ ਤੇ ਨਾ ਉਹ ਆ ਜਾਊਗਾ ਘਰੇ।
ਉਹ ਪੁੱਤ ਮੇਰੀ ਗੱਲ ਸੁਣ, ਸੋਚ ਤਾਂ ਦੇਖ ਲੱਗੀ ਰਹਿੰਦੀ ਆ ਹਨਾ, ਜੇ ਤਾਂ ਆ ਜੇ ਤਾਂ ਬਾਹਲੀ ਚੰਗੀ ਗੱਲ ਆ, ਭਾਵੇਂ ਦੀ ਦੁਬਾਰੇ ਵਗ ਜੇ, ਕੇਰਾਂ ਆ ਜੇ, ਆਪਦਾ ਸਾਰੇ ਸਕੀਰੀਆਂ ਵਾਲੇ ਹੋਣਗੇ, ਕਿਸੇ ਨੂੰ ਕੀ ਪਤਾ ਵੀ ਕਿੱਥੇ ਰਹਿੰਦਾ। ਸੋਚ ਕਿਵੇਂ ਨਾ ਕਰਾਂ, ਸੋਚ ਤਾਂ ਹੁੰਦੀ ਹੈ।
ਮੰਮੀ, ਗੱਲ ਤਾਂ ਤੇਰੀ ਸਹੀ ਆ, ਪਰ ਆਪਣੇ ਸਣੀ ਦਾ ਕੀ ਕਸੂਰ ਆ? ਗੁੱਸਾ ਗਿਲਾ ਤਾਂ ਬਾਈ ਹੋਰਾਂ ਨੂੰ ਆਪਣੇ ਨਾਲ ਹੈਗਾ। ਦਸ ਆਪਦੇ ਛੋਟੇ ਭਾਈ ਦੇ ਵਿਆਹ ਵਿੱਚ ਵੀ ਨਾ ਆਊਗਾ ਉਹ? ਜ਼ਰੂਰ ਆਊਗਾ, ਆਪਾਂ ਕਹਿ ਕੇ ਆਵਾਂਗੇ, ਕੋਈ ਨੀ।
ਬਾਕੀ ਤਾਂ ਚੱਲਾਂਗੇ ਪੁੱਤ, ਮੇਰੀ ਗੱਲ ਸੁਣ, ਆਪ ਹੀ ਐਂ ਦੇਖ ਲੈ ਵੀ ਇੱਕ ਤਾਂ ਮਾਮੇ ਦਾ ਪੁੱਤ ਹੈ, ਕਿਹੜਾ ਬਾਹਲੇ ਨੇ ਹਨਾ, ਮੈਂ ਤੇਰੇ ਮਾਮੇ ਦੇ ਢਿੱਡ 'ਚ ਜਾਊਗੀ ਵੀ ਸਮਝਦੀ ਆ ਜੇ ਲੈ ਵਧੀਆ ਸ਼ੌਂਕ ਨਾਲ ਵਿਆਹ ਦੇਖਣ, ਉਹੀ ਨਾਲੇ ਲੀੜਾ ਕੱਪੜੇ ਨੂੰ ਵੱਡੀ ਨੂੰ ਵੀ ਨਾਲ ਲਿਆਈਏ। ਹੁਣ ਜੇ ਆਪਦੇ ਲਿਆਉਣਾ ਕੋਈ ਜੇ ਮੂੰਹ ਸਿਰ ਉਹਨਾਂ ਦਾ ਬਣ ਜੇ ਫੇਰ ਹੀ ਆਪਾਂ ਲੀੜਾ ਕੱਪੜਾ ਲਿਆਈਏ, ਫਿਰ ਐਂ ਆਖੂਗੀ ਵੀ ਮੈਂ ਕਿਵੇਂ ਸੀ ਮੈਨੂੰ ਨੀ ਲੀੜੇ ਲੈ ਕੇ ਦਿੱਤੇ, ਉਹ ਤੈਨੂੰ ਪਤਾ ਕਿਵੇਂ ਮੂੰਹ ਬੋਲੂਗੀ।
ਕੋਈ ਨਹੀਂ ਮੰਮੀ, ਆਪਾਂ ਖਰੀਦਦਾਰੀ ਕਰਨ ਜਾਵਾਂਗੇ ਨਾ, ਉਹਦੇ ਵੀ ਕੱਪੜੇ ਲੈ ਆਵਾਂਗੇ।
ਫਿਰ ਐਂ ਕਰ ਲਾਂਗੇ, ਨਾਲ ਲਈ ਆਵਾਂਗੇ ਦੋ ਸੂਟ ਉਹਦੇ ਵੀ।
ਤੇ ਜਾਂ ਫਿਰ ਐਂ ਕਰਾਂਗੇ, ਆਪਾਂ ਪਹਿਲਾਂ ਜਾ ਆਉਣੇ ਹੈਗੇ, ਉਹਨਾਂ ਨੂੰ ਦੱਸ ਤਾਂ ਦੇਈਏ ਵੀ ਸਣੀ ਦਾ ਵਿਆਹ ਕਢਾ ਲਿਆ ਹੁਣ, ਵੀ ਆ ਜਾਓ ਤੁਸੀਂ। ਐਵੇਂ ਸਹੀ ਗੱਲ ਆ ਤੁਹਾਡੀ, ਰਿਸ਼ਤੇਦਾਰੀ 'ਚ ਸਾਰੇ ਜਣੇ ਕੀ ਸੋਚਣਗੇ ਹਨਾ, ਕਿਸੇ ਨੂੰ ਕਿਹੜਾ ਪਤਾ ਹੈਗਾ ਵੀ ਆਪਣੇ ਘਰੇ ਕੀ ਚੱਲੀ ਜਾਂਦਾ ਗਾ ਕੀ ਨਾ।
ਹਾਂ, ਇਹ ਗੱਲ ਤੇਰੀ ਸਹੀ ਹੈ। ਹੂੰ। ਗੱਲ ਪੱਕੀ ਆ, ਤੇਰੀ ਗੱਲ ਸਹੀ ਹੈ, ਪਹਿਲਾਂ ਜੇ ਆਪਾਂ ਜਾ ਆਈਏ ਮੂੰਹ ਸੁੰਘੀਏ ਕੀ ਬੋਲਦੇ ਆ। ਜੇ
ਹੋਰ ਨਾਲੇ ਇੱਥੇ ਆ ਜਾਣਗੇ, ਨਾਲੇ ਬਾਕੀ ਜਿਹੜੀ ਖਰੀਦਦਾਰੀ ਹੋਊਗੀ ਉਹ ਆਪਾਂ ਕਰਵਾ ਦਾਂਗੇ, ਕੋਮਲ ਨੂੰ ਜਿਹੜਾ ਕੁਛ ਮੰਗੂਗੀ ਦਵਾ ਦਾਂਗੇ।
ਹਾਂ, ਐਂ ਕਰ ਲਾਂਗੇ ਚੱਲ, ਆਹ ਤਾਂ ਗੱਲ ਬਾਹਲੀ ਸੋਹਣੀ ਹੈ, ਨਾ ਲੀੜੇ ਉਹਦੇ ਆ ਜਾਣਗੇ ਆਪਦੇ ਪਸੰਦ ਦੇ ਲੈ ਲੂ।
ਹੋਰ ਮਾਂ, ਮੈਂ ਤਾਂ ਇਹ ਸੋਚਦੀ ਆ ਜੇ ਆਪਾਂ ਆਪਦੀ ਪਸੰਦ ਦੇ ਲਿਆਂਦੇ ਤੇ ਉਹਦੇ ਨਾ ਪਸੰਦ ਆਏ ਤਾਂ ਫਿਰ ਤੈਨੂੰ ਪਤਾ ਹੀ ਆ, ਉਹ ਤਾਂ ਹਰ ਇੱਕ ਚੀਜ਼ 'ਚ ਨਾ ਨਗੋਚ ਹੀ ਕੱਢਦੀ ਹੁੰਦੀ ਹੈ।
ਗੱਲ ਸਹੀ ਹੈ।
ਐਵੇਂ ਕਲੇਸ਼ ਕਰੂਗੀ।
ਹੋਰ ਨੀ ਪੈਸੇ ਉੱਥੇ ਮਸ਼ੀਨ 'ਚ ਪਾਏ ਪਏ ਸੀ ਕੱਪੜੇ, ਜੇ ਮੈਂ ਕਿਹਾ ਉਹ ਵੀ ਧੋ ਕੇ ਸੁੱਕਣੇ ਪਾ ਆਉਂਦੀ ਉਹਨਾਂ ਨੂੰ ਵੀ।
ਹਾਂ, ਮੈਂ ਪਾ ਆਉਣੀ ਆ।
ਹੋਰ ਚਾਹ।
ਚੱਲ ਮਾਂ, ਤੂੰ ਨਾ ਬਾਹਲੀ ਫਿਕਰ ਨਾ ਕਰ ਹੁਣ, ਕੋਈ ਨੀ ਆਪਾਂ ਚੱਲੇ ਆਵਾਂਗੇ, ਬਾਈ ਹੋਰੀ ਪੱਕਾ ਆਉਣਗੇ।
ਕੁੜੇ ਪੁੱਤ ਸੋਚ ਤਾਂ ਹੁੰਦੀ ਆ ਨਾ, ਮੈਂ ਐਂ ਆਖਦੀ ਆ ਵੀ ਸਾਰਾ ਕੰਮ ਨਾ ਪਰਗਟ ਦੇ ਸਿਰ ਤੇ ਹੈ, ਉਹਨੂੰ ਵੀ ਚਾਹੀਦਾ ਸੀ ਕਬੀਲਦਾਰੀ ਇਕੱਲੇ ਦੇ ਸਿਰ ਚੱਕਣੀ ਪੈ ਗਈ।
ਇੱਥੇ ਕੀ ਕਾਹਦੀ ਖਿਆਈ ਸੀ? ਆਪਦਾ ਵਧੀਆ ਕਰਦੇ ਸੀ ਰਲ ਕੇ ਦੋਨੇ ਭਾਈ, ਵਧੀਆ ਆਪਦਾ ਕਬੀਲਦਾਰੀ ਸੋਹਣੀ ਤੁਰੀ ਜਾਂਦੀ ਸੀ। ਪਤਾ ਹੀ ਨਹੀਂ ਮੈਨੂੰ ਤਾਂ ਇਹੀ ਪਤਾ ਲੱਗਦਾ ਬਿਜਲੀ ਗੱਲ ਦਾ ਹੀ ਨਹੀਂ ਪਤਾ ਵੀ ਕੀ ਗੱਲ ਹੈ, ਕਾਹਤੋਂ ਉੱਥੇ ਵਗ ਗਏ, ਕਿਉਂ ਰਹਿ ਗਏ। ਜੀ ਨਹੀਂ ਮੇਰਾ ਕਿਤੇ ਵੀ ਲੱਗਦਾ। ਮੈਨੂੰ ਤਾਂ ਨਾ ਰਾਤ ਨੂੰ ਨੀਂਦ ਨਹੀਂ ਆਉਂਦੀ ਸੋਚ ਸੋਚ ਕੇ, ਮੇਰੀ ਸਾਰੀ ਅੱਧੀ ਅੱਧੀ ਰਾਤ ਮੇਰੀ ਐਂ ਟੱਪ ਜਾਂਦੀ ਸੋਚਦੀ ਦੀ।
ਮੰਮੀ, ਤੂੰ ਤਾਂ ਨਾ ਐਵੇਂ ਬਾਹਲੀ ਫਿਕਰ ਕਰਦੀ ਹੁੰਨੀ ਹੈਗੀ। ਕੋਈ ਨਹੀਂ, ਹੌਲੀ ਹੌਲੀ ਸਭ ਕੁਝ ਨਾ ਸੈੱਟ ਹੋ ਜਾਊਗਾ। ਤੂੰ ਨਾ ਐਵੇਂ ਆਪਦੀ ਦਿਮਾਗ ਤੇ ਟੈਨਸ਼ਨ ਪਾਇਆ ਕਰ।
ਚੱਲ ਫਿਰ ਪੁੱਛ ਲਈ ਪ੍ਰਗਟ ਨੂੰ, ਆਪਾਂ ਜਾ ਆਵਾਂਗੇ।
ਆਪਾਂ ਚੱਲੇ ਆਵਾਂਗੇ, ਕੁਛ ਨਹੀਂ ਹੁੰਦਾ। ਬਾਈ ਹੋਰੀ ਆ ਜਾਣਗੇ।
ਆਹੋ, ਐਂ ਕਰ ਲਾਂਗੇ।
ਮੈਂ ਚਾਹ ਨਾ ਬਣਾ ਲਾਂ?
ਹਾਂ, ਚਾਹ ਬਣਾ ਤੂੰ, ਇਹ ਤਾਂ ਕੋਈ ਨਾ ਮੈਂ ਕਰ ਦੂੰਗੀ।
ਹਾਂ, ਮੈਂ ਤਾਂ ਜੀ ਜਾ ਕਰੀ ਜਾਂਦਾ ਸੀ ਚਾਹ ਪੀਣ ਨੂੰ।
ਚਾਹ ਬਣਾ ਲਾ ਤੂੰ। ਹੋਰ।
ਹਾਂ, ਕੀ ਕਰੀ ਜਾਂਦੇ ਹੋ ਤੁਸੀਂ?
ਕੁਛ ਨਹੀਂ, ਥੋੜ੍ਹਾ ਜਿਹਾ ਆੜ੍ਹਤੀਏ ਦਾ ਹਿਸਾਬ ਜਿਹਾ ਕਰ ਰਿਹਾ ਸੀਗਾ ਮੈਂ ਇਸ ਵਾਰ।
ਅੱਛਾ।
ਤੈਨੂੰ ਪਤਾ ਹੈਗਾ ਨਾ ਹੁਣ ਖਰਚਾ ਹੀ ਵਾਹਵਾ ਹੋ ਗਿਆ ਅਤੇ ਹੁਣ ਅੱਗੇ ਵੀ ਪੈਸੇ ਫੜਨੇ ਪੈਣਗੇ ਫਿਰ ਹੁਣ ਵਿਆਹ ਕਰਕੇ। ਤਾਂ ਹੀ ਫਿਰ ਦੇਖ ਰਿਹਾ ਸੀਗਾ ਮੈਂ ਵੀ ਉਸੇ ਹਿਸਾਬ ਨਾਲ ਹੀ ਫੜਾਂਗੇ ਨਾ ਹੁਣ ਪੈਸੇ, ਫਿਰ ਗਾਹਾਂ ਫਸਲ ਵੀ ਤਾਂ।
ਹਾਂਜੀ। ਮੈਂ ਤਾਂ ਨਾ ਕੁਛ ਕਹਿਣਾ ਸੀਗਾ।
ਹਾਂ ਦੱਸ।
ਕਹਿਣਾ ਨਹੀਂ ਸੱਚ, ਪੁੱਛਣਾ ਗਾ ਤੁਹਾਨੂੰ।
ਕੀ ਪੁੱਛਣਾ ਸੀ?
ਉਹ ਤਾਂ ਨਾ ਬਾਹਰ ਮੰਮੀ ਬੈਠੀ ਨਾ ਕੱਪੜਿਆਂ ਦੀ ਤੈਅ ਲਾਈ ਜਾਂਦੀ ਸੀ ਤੇ ਇੰਨੀ ਟੈਨਸ਼ਨ 'ਚ ਸੀਗੀ ਨਾ, ਮਤਲਬ ਨਾ ਚਿਹਰਾ ਤਾਂ ਜਮੇ ਉਤਰਿਆ ਹੀ ਪਿਆ ਸੀ।
ਕਿਉਂ, ਕਿਹੜੀ ਗੱਲ?
ਮੈਂ ਜਾ ਕੇ ਪੁੱਛ ਲਿਆ ਵੀ ਮੰਮੀ ਕੀ ਹੋ ਗਿਆ ਨਾ।
ਹਾਂ।
ਉਹ ਨਾ ਬਸ ਬਾਈ ਦੀਪ ਹੋਰਾਂ ਨੂੰ ਲੈ ਕੇ ਵੀ ਹੁਣ ਜੇ ਉਹ ਵਿਆਹ 'ਚ ਨਾ ਹੋਏ ਤੇ ਰਿਸ਼ਤੇਦਾਰ ਕੀ ਕਹਿਣਗੇ, ਤਾਂ ਕਰਕੇ।
ਉਹ ਆਹ ਗੱਲ ਤਾਂ ਮੈਂ ਵੀ ਸੋਚੀ ਸੀ, ਮੇਰੇ ਵੀ ਦਿਮਾਗ ਚੋਂ ਨਿਕਲ ਗਿਆ। ਚੱਲ ਤੂੰ ਸ਼ੁਕਰ ਹੈ ਯਾਦ ਕਰਾਤੀ, ਮੈਂ ਵੀ ਬਾਈ ਨੂੰ ਫੋਨ ਲਾਉਣਾ ਸੀ।
ਫੋਨ ਕੀ ਲਾ ਕੇ ਕਰੋਗੇ ਜੀ, ਉਹ ਤਾਂ ਕਿਸੇ ਦਾ ਫੋਨ ਹੀ ਨਹੀਂ ਚੱਕਦੇ ਪਏ। ਨਾ ਹੀ ਕੋਮਲ ਦੀਦੀ ਚੱਕਦੀ ਹੈ ਤੇ ਨਾ ਹੀ ਬਾਈ, ਪਤਾ ਨਹੀਂ ਕੀ ਹੋਇਆ ਦੋਨਾਂ ਨੂੰ।
ਫਿਰ ਹੋਰ ਹੁਣ ਕੀ ਕਰਿਆ ਜਾਵੇ?
ਮੈਂ ਤਾਂ ਤੁਹਾਨੂੰ ਇਹ ਕਹਿੰਦੀ ਸੀਗੀ ਵੀ ਆਪਾਂ ਇੱਕ ਵਾਰੀ ਜਾ ਆਉਂਦੇ ਹਾਂ।
ਬਾਈ।
ਹਾਂ।
ਕੀ ਦੋਵੇਂ ਖਿਚੜੀ ਪਕਾਈ ਜਾਂਦੇ ਹੋ?
ਹੁਣ ਨਾ ਨਾ, ਕੁਛ ਨਹੀਂ।
ਕੁਛ ਨਹੀਂ ਸਰ।
ਹੈਂ?
ਨਹੀਂ, ਕੁਛ ਨਹੀਂ।
ਉਹ ਤਾਂ ਐ ਸੋਚਦੇ
ਮੈਂ ਉਧਰ ਸਾਰੇ ਘਰ ਚ ਭਾਲ ਲਿਆ ਤੁਹਾਨੂੰ, ਕਿਤੇ ਨਹੀਂ ਮਿਲੇ ਤੁਸੀਂ।
ਅੱਛਾ।
ਲੈ, ਜਦੋਂ ਇੱਥੇ ਬੈਠੇ ਹੋਵਾਂਗੇ ਫਿਰ ਤੈਨੂੰ ਬਾਹਰ ਕਿਵੇਂ ਮਿਲ ਜਾਂਗੇ?
ਮੈਂ ਤਾਂ ਤੁਹਾਡੇ ਨਾਲ ਗੱਲ ਕਰਨੀ ਸੀ ਬਾਈ ਇੱਕ।
ਹਾਂ ਦੱਸ।
ਬਾਈ ਦੀਪ ਬਾਈ ਤੇ ਭਾਬੀ ਦੀ ਗੱਲ ਕਰਨੀ ਸੀ ਤੁਹਾਡੇ ਨਾਲ।
ਗੱਲ ਤਾਂ ਅਸੀਂ ਵੀ ਉਹੀ ਕਰੀ ਜਾਂਦੇ ਸੀ ਵੀ ਹੁਣ ਦੇਖ ਤੇਰਾ ਵਿਆਹ ਹੋ ਗਿਆ ਤਾਂ ਵੀ ਉਹਨਾਂ ਨੂੰ ਵੀ ਬੁਲਾਉਣਾ ਹੈਗਾ, ਪਰ ਮੈਨੂੰ ਨਹੀਂ ਲੱਗਦਾ ਵੀ ਉਹ ਆ ਜਾਣਗੇ ਇੱਥੇ।
ਉਹੀ ਤਾਂ ਗੱਲ ਆ ਬਾਈ, ਮੈਂ ਫੋਨ ਲਾਇਆ ਸੀ, ਮੇਰਾ ਫੋਨ ਵੀ ਨਹੀਂ ਚੱਕਿਆ ਬਾਈ ਨੇ।
ਹੁਣ ਤੇਰਾ ਫੋਨ ਕਿੱਥੋਂ ਚੱਕਣਗੇ, ਫੋਨ ਤਾਂ ਉਹ ਸਾਡਾ ਨਹੀਂ ਚੱਕਦੇ।
ਪਰ ਆਪਾਂ ਤਾਂ ਮੰਨਦੇ ਹਾਂ ਵੀ ਆਪਣੇ ਨਾਲ ਉਹਨਾਂ ਨੂੰ ਚਲੋ ਜੋ ਵੀ ਹੈ, ਪਰ ਇਹਦਾ ਤਾਂ ਕੋਈ ਕਸੂਰ ਨਹੀਂ ਨਾ, ਇਹਦਾ ਤਾਂ ਫੋਨ ਚੱਕ ਸਕਦਾ ਨਾ।
ਤੂੰ ਨਹੀਂ ਸਮਝਦੀ ਸੰਦੀਪ, ਉਹਨਾਂ ਨੂੰ ਵੀ ਪਤਾ ਹੈਗਾ ਵੀ ਸਨੀ ਕਿਉਂ ਫੋਨ ਲਾਉਂਦਾ ਹੈ। ਉਹਨਾਂ ਦੇ ਮਨ 'ਚ ਤਾਂ ਇਹ ਜਾਂਦੀ ਹੋਊ ਵੀ ਪਤਾ ਨਹੀਂ ਅਸੀਂ ਉਹਨਾਂ ਦਾ ਫੋਨ ਨਹੀਂ ਚੱਕ ਰਹੇ ਤਾਂ ਹੀ ਸਨੀ ਵਾਲੇ ਤੋਂ ਲਾਉਂਦਾ, ਵੀ ਹੁਣ ਸਨੀ ਇਹਨਾਂ ਦੇ ਕੋਲੇ ਰਹਿੰਦਾ।
ਫਿਰ ਐਂ ਵੀ ਕਿੰਨਾ ਕੁ ਟਾਈਮ ਚੱਲੂ, ਬਾਕੀ ਸਿਰੇ ਹੁਣ ਇਹਨਾਂ ਦਾ ਵਿਆਹ ਗਾ ਵਿਚਾਰਿਆਂ ਦਾ ਤੇ।
ਐਂ ਆ ਨਾ ਬਾਈ, ਸਾਰੇ ਰਿਸ਼ਤੇਦਾਰ ਆਉਣਗੇ, ਫਿਰ ਪੁੱਛਣਗੇ ਵੀ ਕਿੱਥੇ ਆ, ਜਵਾਬ ਦੇਣਾ ਔਖਾ ਹੋ ਜਾਂਦਾ ਫਿਰ ਸਾਰਿਆਂ ਨੂੰ।
ਜਵਾਬ ਤਾਂ ਬਈ ਫਿਰ ਸਿੱਧੀ ਜਿਹੀ ਗੱਲ ਹੈ, ਜੇ ਆਪਣੇ 'ਚ ਕੋਈ ਗਲਤੀ ਹੁੰਦੀ ਤਾਂ ਆਪਾਂ ਮੰਨ ਵੀ ਲੈਂਦੇ, ਆਪਾਂ ਨੂੰ ਡਰ ਵੀ ਹੁੰਦਾ ਵੀ ਆਪਾਂ ਨੂੰ ਸਾਰੇ ਰਿਸ਼ਤੇਦਾਰ ਕਹਿਣਗੇ। ਹੁਣ ਤਾਂ ਫਿਰ ਜਿਹੜੀ ਸਿੱਧੀ ਤੇ ਸਾਫ਼ ਗੱਲ ਹੈ ਆਪਾਂ ਸਾਰਿਆਂ ਦੇ ਸਾਹਮਣੇ ਹੀ ਦੱਸ ਦਾਂਗੇ ਵੀ ਭਾਈ ਕਿਉਂ ਨਹੀਂ ਆ ਰਹੇ ਹੋ।
ਸਾਰਿਆਂ ਨੂੰ ਕਿਹਨੂੰ ਕਿਹਨੂੰ ਦੱਸਾਂਗੇ? ਤੁਹਾਨੂੰ ਪਤਾ ਤਾਂ ਹੈਗਾ ਆਪਣੇ ਰਿਸ਼ਤੇਦਾਰ ਕਿਹੋ ਜਿਹੇ ਨੇਗੇ।
ਬਈ ਰਿਸ਼ਤੇਦਾਰਾਂ ਨੂੰ ਤਾਂ ਗੱਲ ਹੋਣੀ ਚਾਹੀਦੀ ਹੈ, ਫਿਰ ਭਾਬੀ ਵਾਲੀ ਗੱਲ ਚੱਕ ਲੈਣਗੇ।
ਫਿਰ ਗੱਲ ਤਾਂ ਆਪਦੀ ਹੈਗੀ ਵੀ ਕਿਹਦੀ ਕਿਹਦੀ ਸੁਣੀ ਚੱਲਾਂਗੇ। ਜੇ ਐਵੇਂ ਸਾਰਿਆਂ ਦੀਆਂ ਸੁਣ ਕੇ ਚੱਲਣ ਲੱਗ ਗਏ ਨਾ, ਫਿਰ ਤਾਂ ਬਸ ਟੱਪ ਗਈ ਜ਼ਿੰਦਗੀ।
ਮੈਂ ਤਾਂ ਨਾ ਤੁਹਾਨੂੰ ਐਂ ਕਹਿਣੀ ਆ, ਆਪਾਂ ਤਿੰਨੇ ਹੀ ਚੱਲਦੇ ਆਂ ਜਾਂ ਫਿਰ ਤੁਸੀਂ ਦੋਨੇ ਜਾਇਓ।
ਇੱਕ ਵਾਰੀ ਉਹਨਾਂ ਨੂੰ ਪੁੱਛ ਲਓ ਵੀ ਆ ਜਾਣਗੇ, ਇੱਕ ਵਾਰੀ ਆ ਜਾਣ, ਵਿਆਹ ਵਿਆਹ 'ਚ ਆ ਜਾਣਗੇ, ਉਹਨਾਂ ਨੇ ਜਾਣਾ ਉਹ ਦੁਬਾਰੇ।
ਸਨੀ, ਉਹਨਾਂ ਨੇ ਫੋਨ ਨਹੀਂ ਚੱਕਿਆ, ਕੀ ਗੱਲ ਕਰੀਏ?
ਆ ਤਾਂ ਬਈ ਜੇ ਫੋਨ ਚੱਕਣਗੇ ਫੇਰ ਹੀ ਗੱਲ ਕਰਾਂਗੇ ਨਾ।
ਆਪਾਂ ਉੱਥੇ ਵਗ ਚੱਲਦੇ ਹਾਂ।
ਮੈਂ ਵੀ ਇਹੀ ਕਹਿਣੀ ਆ ਵੀ ਆਪਾਂ ਤਿੰਨੇ ਚੱਲ ਵੜਦੇ ਆਂ ਜਾਂ ਫਿਰ ਤੁਸੀਂ ਦੋਨੇ ਜਾਇਓ। ਇੱਕ ਵਾਰ ਜਾ ਕੇ ਪੁੱਛ ਤਾਂ ਲਈਏ ਵੀ ਉਹਨਾਂ ਨੂੰ ਕਾਹਦਾ ਗੁੱਸਾ ਗਿਲਾ ਗਾ ਆਪਣੇ ਨਾਲ।
ਦੋਨੇ ਜਾ ਕੇ ਤਾਂ ਅਸੀਂ ਦੋਨੇ ਜਾ ਕੇ ਤਾਂ ਅਸੀਂ ਵੱਧ ਤੋਂ ਵੱਧ ਬਾਈ ਦੀਪ ਨਾਲ ਗੱਲ ਕਰ ਸਕਦੇ ਹਾਂ, ਭਾਬੀ ਨੇ ਤਾਂ ਸਾਡੀ ਸੁਣਨੀ ਨਹੀਂ। ਜੇ ਜਾਣਾ ਪਊ ਤਾਂ ਫਿਰ ਤੈਨੂੰ ਵੀ ਨਾਲ ਹੀ ਜਾਣਾ ਪਊ।
ਚਲੋ ਠੀਕ ਹੈ, ਮੈਂ ਵੀ ਚੱਲਦੀ ਹਾਂ ਤੁਹਾਡੇ ਨਾਲ।
ਚਲੋ ਫਿਰ ਪਤਾ ਤਾਂ ਲੱਗ ਜੂ ਨਾ ਘੱਟੋ ਘੱਟ ਵੀ ਉਹ ਚਾਹੁੰਦੇ ਕੀ ਆ ਹੁਣ। ਨਹੀਂ ਤਾਂ ਫਿਰ ਸਾਰਿਆਂ ਨੂੰ ਕਹਿ ਦਿਆਂਗੇ ਭਾਈ ਸਿੱਧਾ ਵੀ ਆਹ ਗੱਲ ਸੀ, ਇਸੇ ਗੱਲ ਦੇ ਕਰਕੇ ਉਹ ਇੱਥੇ ਆ ਨਹੀਂ ਰਹੇ, ਵੀ ਪ੍ਰੋਬਲਮ ਸਿਰਫ ਉਹਨਾਂ ਨੂੰ ਤੇਰੀ ਨੌਕਰੀ ਤੋਂ ਸੀ।
ਮੈਂ ਤਾਂ ਨਾ ਸਿਰਫ ਇੰਨਾ ਸੋਚਦੀ ਹਾਂ ਵੀ ਇੱਕ ਵਾਰੀ ਇਹਨਾਂ ਦੇ ਵਿਆਹ 'ਚ ਆ ਜਾਣ, ਬਾਕੀ ਸਾਰੇ ਰਿਸ਼ਤੇਦਾਰਾਂ ਦਾ ਤਾਂ ਤੁਹਾਨੂੰ ਪਤਾ ਹੀ ਹੈਗਾ। ਬਸ ਹੋਰ ਮੈਨੂੰ ਕੁਛ ਨਹੀਂ ਚਾਹੀਦਾ, ਉਸ ਤੋਂ ਬਾਅਦ ਚਾਹੇ ਇੱਥੇ ਆਉਣ ਜਾਂ ਨਾ ਆਉਣ।
ਕੁਛ ਨਹੀਂ ਹੁੰਦਾ ਬਾਈ, ਆਪਾਂ ਚੱਲਦੇ ਆਂਗੇ। ਜੇ ਆਉਣਾ ਹੋਊ ਤਾਂ ਵਧੀਆ ਗੱਲ ਆ, ਜੇ ਨਾ ਆਉਣਾ ਹੋਊ ਉਹਨਾਂ ਦੀ ਮਰਜ਼ੀ ਹੈ।
ਬਾਕੀ ਸਨੀ ਤੂੰ ਨਾ ਆਪਦਾ।
ਆਪਣਾ ਬਾਕੀ ਫਰਜ਼ ਵੀ ਬਣਦਾ ਗਾ ਜਾਣ ਦਾ ਉਹਨਾਂ ਕੋਲ।
ਜਾਣ ਕੇ ਲਿਆਉਣੇ ਸੀ ਕਹਿੰਦੇ ਵੀ ਨਹੀਂ ਆਉਂਦੇ, ਨਾ ਹੀ ਸਾਨੂੰ ਇਸ ਗੱਲ ਦਾ ਕੋਈ ਇਹ ਹੈ ਵੀ ਉਹ ਇੱਥੇ ਨਾ ਆਉਣ। ਅਸੀਂ ਤਾਂ ਆਪੇ ਚਾਹੁੰਦੇ ਹੈਗੇ ਵੀ ਉਹ ਇਸੇ ਘਰੇ ਆਉਣ, ਉਹਨਾਂ ਦਾ ਆਪਦਾ ਘਰ ਹੈਗਾ। ਆਖਰ ਨੂੰ ਉਹ ਵੱਡਾ ਭਰਾ ਹੈਗਾ, ਵੱਡੀ ਭਾਬੀ ਹੈਗੀ ਤੇ ਪਰ ਕੀ ਪਤਾ ਹੈਗਾ ਵੀ ਉਹ ਚਾਹੁੰਦੇ ਕੀ ਹੈਗੇ। ਨਾਲੇ ਹੁਣ ਤਾਂ ਸਾਰੇ ਅੱਡ ਵਿੱਡ ਸੀਗੇ, ਹੁਣ ਤਾਂ ਜਿਹੜੀ ਨੌਕਰੀ ਤੋਂ ਪ੍ਰੋਬਲਮ ਸੀ ਉਹਦੇ ਨਾਲ ਵੀ ਹੁਣ ਤਾਂ ਉਹਨਾਂ ਨੂੰ ਕੋਈ ਹੋਣੀ ਨਹੀਂ ਚਾਹੀਦੀ ਸੀ। ਅੱਡ ਵਿੱਡ ਹੋ ਕੇ ਬੈਠ ਗਏ ਸੀਗੇ, ਜ਼ਮੀਨ ਸੀ ਉਹ ਤਾਂ ਆਪਦਾ ਆਪਦਾ ਹਿੱਸਾ ਕਰ ਲਿਆ ਸੀਗਾ। ਬਸ ਇਸੇ ਗੱਲ ਤੋਂ ਬਹਾਨਾ ਜਿਹਾ ਬਣਾ ਲਿਆ ਉਹਨਾਂ ਨੇ, ਅਗੇ ਕੋਠੀ ਪਾ ਮੈਂ ਫੇਰ ਆਊਂ ਇੱਥੇ। ਤੈਨੂੰ ਆਪ ਨੂੰ ਪਤਾ ਸੀ ਨਹੀਂ ਇੰਨੀ ਕਿੰਨੀ ਕੁ ਆਮਦਨ ਹੈਗੀ ਇੱਥੇ, ਕਿੱਲਾ ਵੇਚ ਕੇ ਤਾਂ ਭਾਵੇਂ ਪਾ ਲਈਏ, ਫਿਰ ਕੋਲੇ ਰਹਿ ਕੀ ਜਾਊਗਾ।
ਕੋਈ ਗੱਲ ਨਹੀਂ ਬਾਈ, ਇੱਕ ਵਾਰ ਉਹਨਾਂ ਦਾ ਮੂੰਹ ਤਾਂ ਸੁੰਘੀਏ ਵੀ ਕੀ ਕਹਿੰਦੇ ਆ, ਉਸ ਹਿਸਾਬ ਨਾਲ ਦੇਖਦੇ ਆ।
ਉਹ ਤਾਂ ਕੋਈ ਗੱਲ ਨਹੀਂ, ਬਾਅਦ ਚੱਲਦੇ ਹਾਂ, ਦੇਖ ਲੈਂਦੇ ਹਾਂ ਜੋ।
ਕੋਈ ਨਾ, ਜੇ ਉਹਨਾਂ ਨੇ ਅੱਡ ਰਹਿਣਾ ਹੋਊ ਤਾਂ ਫਿਰ ਅੱਡ ਹੋ ਜਾਣਗੇ।
ਅੱਡ ਤਾਂ ਬਈ ਪਹਿਲਾਂ ਵੀ ਅੱਡ ਹੀ ਸੀਗੇ, ਅੱਡ ਨੂੰ ਵੰਡਾਉਂਦੇ ਕਿਹੜੀ ਚੀਜ਼ ਸੀ, ਕਿਹੜੀ ਚੀਜ਼ ਸਾਂਝੀ ਆਉਂਦੀ ਸੀ। ਹੁਣ ਤਾਂ ਰੋਟੀ ਟੁੱਕ ਵੀ ਅਲੱਗ ਹੋ ਗਿਆ ਸੀਗਾ।
ਫਿਰ ਜੇ ਰਹਿਣਾ ਹੀ ਆਪਣੇ ਤੋਂ ਅਲੱਗ ਰਹਿ ਪਾਣਾ, ਪਿੰਡ ਛੱਡਣਾ ਜ਼ਰੂਰੀ ਹੈ।
ਬਸ ਬਈ ਜਦੋਂ ਇੱਕ ਬਹਾਨਾ ਚਾਹੀਦਾ ਹੋਵੇ ਨਾ, ਦੂਜੇ ਨੂੰ ਮਾੜਾ ਦਿਖਾਉਣਾ ਹੋਵੇ, ਤਾਂ ਬੰਦਾ ਫਿਰ ਕਿਸੇ ਵੀ ਹੱਦ ਤੱਕ ਡਿੱਗ ਸਕਦਾ। ਉਹੀ ਉਹ ਡਿੱਗੀ ਜਾਂਦੇ।
ਉਹੀ ਤਾਂ ਗੱਲ ਆ, ਹੁਣ ਆਪਾਂ ਵੀ ਕੀ ਕਰ ਸਕਦੇ ਹਾਂ? ਬਥੇਰੀਆਂ ਮਿੰਨਤਾਂ ਤਰਲੇ ਕਰ ਲਏ, ਹੁਣ ਤਾਂ ਬਸ ਫੋਨ ਵੀ ਨਹੀਂ ਚੱਕਦੇ ਉਹ ਆਪਣਾ। ਬਾਕੀ ਰਹੀ ਗੱਲ ਮਿਲਣ ਦੀ, ਤਾਂ ਜਾ ਆਉਣੇ ਇੱਕ ਵਾਰੀ, ਕੀ ਆ ਮੰਨ ਹੀ ਜਾਣ।
ਕੋਈ ਗੱਲ ਨਹੀਂ, ਜਾ ਆਉਣੇ ਆ, ਕਰਿਆ ਆਉਣੇ ਗੱਲਬਾਤ, ਕੀ ਚਾਹੀਦਾ ਹੁਣ।
ਚੱਲ ਠੀਕ ਆ ਬਾਈ, ਫਿਰ ਮੈਂ ਤਿਆਰ ਹੁੰਨਾ ਗਾ, ਤੁਸੀਂ ਵੀ ਤਿਆਰ ਹੋ ਜਾਓ, ਆਪਾਂ ਚੱਲਦੇ ਹਾਂ ਫਿਰ।
ਕੋਈ ਗੱਲ।
ਦੇਖਿਆ ਤੁਸੀਂ ਕਿਵੇਂ ਉਹਦਾ ਚਿਹਰਾ ਉਤਰਿਆ ਪਿਆ ਸੀਗਾ। ਉਹਨੂੰ ਵੀ ਆਏਂ ਆ ਵੀ ਵੱਡਾ ਭਾਈ ਹੈਗਾ, ਇੱਕ ਵਾਰੀ ਆਵੇ ਤਾਂ ਸਹੀ। ਬਾਕੀ ਗੱਲ ਰਹੀ ਦੀਦੀ ਦੀ, ਉਹ ਆਵੇ ਜਾਂ ਨਾ ਆਵੇ, ਮੈਨੂੰ ਕੋਈ ਉਹਦਾ ਇੰਨਾ ਹੈ ਵੀ ਨੀਗਾ। ਮੈਂ ਤਾਂ ਬਸ ਬਾਈ ਦਾ ਗਾ ਵੀ ਇੱਕ ਵਾਰੀ ਆ ਤਾਂ ਜਾਵੇ, ਤਾਂ ਵੀ ਛੋਟੇ ਭਾਈ ਦਾ ਵਿਆਹ ਗਾ, ਹੱਕ ਬਣਦਾ ਗਾ ਉਹਨਾਂ ਦਾ।
ਮੈਂ ਤਾਂ ਆਪ ਨਹੀਂ ਸਮਝ ਰਿਹਾ ਸੀ, ਬਾਈ ਇੰਨਾ ਸਮਝਦਾਰ ਸੀ, ਕਦੇ ਗਲਤ ਫੈਸਲਾ ਨਹੀਂ ਸੀ ਲਿਆ, ਵੀ ਹੁਣ ਕਿਵੇਂ ਹੋ ਗਏ ਇੰਨੇ ਗਲਤ ਫੈਸਲੇ 'ਚ ਵੜ ਗਿਆ। ਹੁਣ ਕਿਉਂ ਨਹੀਂ ਇਹਨੂੰ ਚੰਗਾ ਮਾੜਾ ਦੇਖ ਰਿਹਾ।
ਮੈਂ ਤਾਂ ਕਹਿੰਦੀ ਆਪਾਂ ਅੱਜ ਹੀ ਚੱਲਦੇ ਹਾਂ।
ਚਲੋ। ਹਾਂਜੀ ਦੋਸਤੋ, ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਤੁਸੀਂ ਹੁਣੇ ਹੁਣੇ ਆਪਣੀ ਵੀਡੀਓ ਦੇਖ ਕੇ ਹਟੇ ਹੋ, ਤੁਹਾਨੂੰ ਕਿਵੇਂ ਦੀ ਲੱਗੀ ਕਮੈਂਟਾਂ ਦੇ ਵਿੱਚ ਆਪਣੀ ਰਾਏ ਜ਼ਰੂਰ ਸਾਂਝੀ ਕਰ ਦਿਓ। ਇੱਕ ਦੱਸੋ ਕਿ ਤੁਹਾਨੂੰ ਪਾਰਟ ਕਿੱਦਾਂ ਦੇ ਲੱਗ ਰਹੇ ਆ, ਆਪਾਂ ਇਸ ਪਾਰਟ ਨੂੰ ਹੋਰ ਅੱਗੇ ਵਧਾਈਏ ਜਾਂ ਇਹਨਾਂ ਨੂੰ ਇੱਥੇ ਹੀ ਖਤਮ ਕਰ ਦਈਏ ਜਾਂ ਇੱਕ ਨਵੀਂ ਸੀਰੀਜ਼ ਤੁਹਾਡੇ ਲਈ ਲੈ ਕੇ ਆਈਏ, ਕਿਉਂਕਿ ਰਿਸਪੌਂਸ ਪਹਿਲਾਂ ਨਾਲੋਂ ਬਹੁਤ ਜ਼ਿਆਦਾ ਘੱਟ ਗਿਆ। ਸਿਰਫ 2-3 ਹਜ਼ਾਰ ਵਿਊ ਕੁਛ ਮਾਇਨੇ ਨਹੀਂ ਰੱਖਦਾ ਵਿਊ, ਅਤੇ ਅਸੀਂ ਚਾਹੁੰਦੇ ਹਾਂ ਕਿ ਪਹਿਲਾਂ ਦੀ ਤਰ੍ਹਾਂ ਵੀਡੀਓ ਦੇ ਉੱਪਰ ਵਿਊ ਆਉਣ ਅਤੇ ਜ਼ਿਆਦਾ ਤੋਂ ਜ਼ਿਆਦਾ ਕਮੈਂਟ ਆਉਣ। ਕਮੈਂਟ ਵੀ ਤੁਸੀਂ ਬਹੁਤ ਜ਼ਿਆਦਾ ਘੱਟ ਕਰਦੇ ਹੋ, ਜਿੱਦਾਂ ਕਿ ਸਾਨੂੰ ਪਤਾ ਲੱਗ ਰਿਹਾ ਕਿ ਤੁਹਾਡਾ ਵੀਡੀਓ ਦੇ ਵਿੱਚ ਕੋਈ ਜ਼ਿਆਦਾ ਇੰਟਰਸਟ ਨਹੀਂ ਰਿਹਾ। ਤਾਂ ਅਸੀਂ ਹੁਣ ਇਹ ਸੋਚਿਆ ਕਿ ਹੁਣ ਨਵੀਂ ਕੋਈ ਵੈਬ ਸੀਰੀਜ਼ ਲੈ ਕੇ ਆਵਾਂਗੇ ਜਿਹਦੇ ਅੱਗੇ ਕੰਟੀਨਿਊ ਪਾਰਟ ਚੱਲਣਗੇ, ਉਹ ਵੀ ਤੁਹਾਡੇ ਪਿਆਰ ਸਦਕਾ। ਜੇ ਤੁਸੀਂ ਪਹਿਲਾਂ ਵਾਂਗੂ ਵੀਡੀਓ ਨੂੰ ਪਿਆਰ ਦਿਓਗੇ, ਪਹਿਲਾਂ ਵਾਂਗੂ ਕਮੈਂਟ ਕਰਿਆ ਕਰੋਗੇ ਵੀਡੀਓ ਦੇ ਉੱਪਰ, ਫਿਰ ਆਪਾਂ ਅੱਗੇ ਨਵੀਂ ਸੋਹਣੀ ਜਿਹੀ ਸੀਰੀਜ਼ ਲੈ ਕੇ ਆਵਾਂਗੇ। ਅਤੇ ਬਾਕੀ ਕਮੈਂਟਾਂ ਦੇ ਵਿੱਚ ਰਾਏ ਆਪਣੀ ਜ਼ਰੂਰ ਸਾਂਝੀ ਕਰਦੇ ਰਿਹਾ ਕਰੋ ਕਿ ਤੁਹਾਨੂੰ ਪਾਰਟ ਕਿਵੇਂ ਦਾ ਲੱਗਿਆ, ਜਾਂ ਤੁਹਾਡਾ ਕਿਸੇ ਕਰੈਕਟਰ ਨੂੰ ਲੈ ਕੇ ਕੋਈ ਕਮੈਂਟ ਹੁੰਦਾ ਹੈਗਾ ਜਿਹਦੀ ਵਧੀਆ ਐਕਟਿੰਗ ਲੱਗਦੀ ਹੈਗੀ ਤੁਹਾਨੂੰ, ਜਾਂ ਜਿਹੜਾ ਆਪਦਾ ਰੋਲ ਵਧੀਆ ਨਿਭਾ ਰਿਹਾ ਹੈਗਾ, ਅਤੇ ਜੇ ਕੋਈ ਕਮੀ ਪੇਸ਼ੀ ਹੁੰਦੀ ਹੈ ਉਹ ਵੀ ਸਾਨੂੰ ਜ਼ਰੂਰ ਦੱਸਿਆ ਕਰੋ, ਤਾਂ ਕਿ ਅਸੀਂ ਆਉਣ ਵਾਲੇ ਪਾਰਟ ਦੇ ਵਿੱਚ ਉਸ ਕਮੀ ਨੂੰ ਦੂਰ ਕਰ ਸਕੀਏ। ਅਤੇ ਬਾਕੀ ਆਪਣੇ ਚੈਨਲ ਨੂੰ ਜ਼ਿਆਦਾ ਤੋਂ ਜ਼ਿਆਦਾ ਲਾਈਕ, ਕਮੈਂਟ, ਸ਼ੇਅਰ ਕਰ ਦਿਆ ਕਰੋ ਵੀਡੀਓ ਨੂੰ, ਅਤੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਅਤੇ ਬੈਲ ਆਈਕਨ ਔਨ ਕਰ ਲਓ ਤਾਂ ਜੋ ਆਉਣ ਵਾਲੀ ਵੀਡੀਓ ਤੁਹਾਡੇ ਤੱਕ ਸਾਰਿਆਂ ਤੋਂ ਪਹਿਲਾਂ ਪਹੁੰਚ ਸਕੇ। ਧੰਨਵਾਦ ਜੀ।